ਮੰਤਰੀ ਕਹਿ ਰਿਹਾ ਕਿ ਪੜਤਾਲ ਕਰ ਰਹੇ ਆ, ਅੱਜ 3 ਦਿਨ ਹੋ ਗਏ, ਉਹ ਤੇ ਕੋਈ ਪਰਚਾ ਨਹੀਂ ਦਰਜ ਕੀਤਾ ਜਾ ਰਿਹਾ। ਜਦ ਦੂਜੇ ਪਾਸੇ ਜੇ ਕੋਈ ਸਿੱਖੀ ਦੀ ਗੱਲ ਕਰਦਾ, ਕੋਈ ਪ੍ਰਚਾਰ ਕਰਦਾ, ਉਹਨਾਂ ਤੇ NSA ਲਾ ਕੇ ਚੱਕ ਕੇ ਅਸਾਮ ਦੀਆਂ ਜੇਲ੍ਹਾਂ 'ਚ ਬੰਦ ਕਰਤੇ। ਅੱਜ ਮੈਨੂੰ ਹੁਣੀ ਹੁਣੀ ਖਬਰ ਮਿਲੀ ਹੈ ਕਿ ਅੱਜ ਵੀ ਇੱਥੇ ਜਿਹੜਾ ਗ੍ਰਹਿ ਸਕੱਤਰ ਆ, ਉਹਦੇ ਨਾਲ ਮੀਟਿੰਗ ਸੀਗੀ ਕਿ ਜਿਹੜੇ ਬੰਦੀ ਸਿੰਘਾਂ ਦੇ ਪਰਿਵਾਰ ਨੇ ਉਹਨਾਂ ਦੀ, ਪਰ ਉੱਥੇ ਵੀ ਮਿੱਠੀ ਗੋਲੀ ਪਾ ਕੇ ਵਾਪਸ ਕਰਤੇ। ਕੋਈ ਗੱਲ ਨਹੀਂ ਜੀ, 21 ਤਰੀਕ ਤੱਕ ਉਡੀਕੋ ਜੀ, 20 ਦਿਨ ਖੜੋ ਜੀ, 25 ਦਿਨ ਖੜੋ ਜੀ, ਅਪ੍ਰੈਲ 'ਚ ਲਿਆਵਾਂਗੇ ਜੀ। ਮੁੱਖ ਮੰਤਰੀ ਚਾਹੇ ਅੱਜ ਵੀ ਬੰਦੀ ਸਿੰਘਾਂ ਨੂੰ ਪੰਜਾਬ ਲਿਆ ਸਕਦਾ ਹੈ, ਜਿਹੜੇ ਮਰਜ਼ੀ ਬੰਦੀ ਸਿੰਘ ਦੀ ਰਿਹਾਈ ਕਰ ਸਕਦਾ ਹੈ। ਇਹ ਗੁੰਮਰਾਹ ਕਰ ਰਹੇ ਨੇ ਕਿ ਸੈਂਟਰ ਨੇ NSA ਲਾਈ ਹੈ। ਪੰਜਾਬ ਸਰਕਾਰ ਨੇ ਰਿਕਮੈਂਡ ਕਰਕੇ ਇੱਥੋਂ ਭੇਜਿਆ, ਉਹਨਾਂ ਤੋਂ ਪ੍ਰਵਾਨਗੀ ਲੈ ਕੇ NSA ਲੱਗੀ ਆ। ਸੈਂਟਰ ਤੇ ਪੰਜਾਬ ਨੇ ਮਿਲ ਕੇ NSA ਲਾਈ ਆ ਤੇ ਪੰਜਾਬ ਦਾ ਮੁੱਖ ਮੰਤਰੀ ਅੱਜ ਹੀ NSA ਤੋੜ ਕੇ ਅੱਜ ਹੀ ਬਾਹਰ ਲਿਆ ਸਕਦਾ, ਅੱਜ ਹੀ ਪੰਜਾਬ 'ਚ ਲਿਆ ਸਕਦਾ। ਪਰ ਨਹੀਂ, ਇਹਨਾਂ ਨੇ ਸਾਡੀ ਜ਼ੁਬਾਨੀ ਦਾ ਸ਼ਿਕਾਰ ਖੇਡਣਾ, ਕਿਉਂਕਿ ਆਪਾਂ ਚੁੱਪ ਆ, ਆਪਾਂ ਡਰ ਜਾਂਦੇ ਆ, ਦਹਿਸ਼ਤ ਜਿਹੀ ਇੰਨੀ ਪੈ ਜਾਂਦੀ ਆ ਵੀ ਯਾਰ ਪਤਾ ਨਹੀਂ ਕੀ ਹੋ ਗਿਆ। ਜੇ ਐਂ ਡਰ ਕੇ ਘਰਾਂ 'ਚ ਵੜ ਗਏ ਤਾਂ ਫਿਰ ਸਾਡੇ ਲਈ ਬਚਾਉਣ ਵਾਲੇ ਇੱਥੇ ਰਹਿਣੇ ਨਹੀਂ ਜ਼ਿਆਦਾ।
ਕਿਵੇਂ ਦੇ ਲੱਗਦਾ ਤੁਹਾਨੂੰ ਵੀ ਹੁਣ ਜਿਹੜਾ ਇਹ ਪ੍ਰੋਟੈਸਟ ਚੱਲ ਰਿਹਾ ਹੈ, ਇਹਦੇ ਨਾਲ ਹੋ ਸਕੂਗਾ, ਕੁਝ ਬਣ ਸਕੂਗਾ? ਹੁਣ ਜੇ ਤੁਸੀਂ ਕਹਿੰਦੇ ਹੋ ਵੀ 21 ਦਿਨਾਂ ਤੱਕ ਉਹ ਕਹਿ ਰਹੇ ਆ, ਤਾਂ ਇੱਥੇ ਫਿਰ ਇਸ ਦਾ ਹੁਣ ਕੋਈ ਲਾਭ ਰਹੇਗਾ?
ਦੇਖੋ, ਹੁਣ ਅਸੀਂ ਆਪਣੇ ਬੰਦਿਆਂ ਨੂੰ ਮਰਦੇ ਵੀ ਨਹੀਂ ਛੱਡ ਸਕਦੇ। ਭਾਈ ਬਸੰਤ ਸਿੰਘ ਹੈ, ਉਹਨੇ 7 ਦਿਨ ਹੋ ਗਏ ਪਾਣੀ ਤੱਕ ਨਹੀਂ ਪੀਤਾ, ਉਹਦੀ ਹਾਲਤ ਬੜੀ ਗੰਭੀਰ ਹੈ। ਚਾਚਾ ਹਰਜੀਤ ਸਿੰਘ ਹੈ, ਉਹਦੀ ਹਾਲਤ ਬੜੀ ਗੰਭੀਰ ਹੈ, ਹਸਪਤਾਲ ਦਾਖਲ ਕਰਾਏ ਹੋਏ ਨੇ। ਬਾਕੀ ਬੰਦਾ ਸਿੰਘਾਂ ਦੀ ਹਾਲਤ ਬੜੀ ਗੰਭੀਰ ਹੈ। ਭਾਈ ਅੰਮ੍ਰਿਤਪਾਲ ਸਿੰਘ ਦੀ ਸਿੰਘਣੀ ਦੀ ਹਾਲਤ ਬੜੀ ਗੰਭੀਰ ਆ, ਜਿਹੜੀ ਉੱਥੇ ਮੌਕੇ ਤੇ ਜੇਲ੍ਹ ਦੇ ਅੱਗੇ ਭੁੱਖ ਹੜਤਾਲ ਤੇ ਬੈਠੇ ਨੇ। ਵੈਸੇ ਦੇਖੋ, ਇਹ ਤਾਂ ਗੁਰਮਤਿ ਦਾ ਸਿਧਾਂਤ ਤਾਂ ਨਹੀਂ ਆ ਭੁੱਖ ਹੜਤਾਲਾਂ, ਪਰ ਸਾਡੇ ਕੋਲ ਰਾਹ ਜਰੀਆ ਵੀ ਕੀ ਆ ਆਪਣਾ ਰੋਸ ਜ਼ਾਹਰ ਕਰਨ ਦੇ ਲਈ? ਜਿਸ ਤਰੀਕੇ ਨਾਲ ਸਟੇਟ ਸਾਡੇ ਤੇ ਜ਼ਬਰ ਕਰ ਰਹੀ ਆ, ਸਾਡਾ ਖਾਤਮਾ ਕਰਨ ਤੇ ਤੁਰੀ ਹੋਈ ਆ, ਸਾਡੀ ਹੋਂਦ ਹਸਤੀ ਨੂੰ ਮਿਟਾ ਦੇਣਾ ਚਾਹੁੰਦੀ ਹੈ, ਤੇ ਆਪਾਂ ਅੱਜ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚੀ ਜਾਂਦੇ ਆ, ਇੱਕ ਦੂਜੇ ਦੇ ਖਿਲਾਫ ਮੋਰਚੇ ਖੋਲ੍ਹੀ ਜਾਂਦੇ ਆ। ਯਾਰ, ਚਾਹੇ ਸਾਡੇ ਮੋਰਚੇ ਸ਼ੰਭੂ ਲੱਗੇ ਨੇ, ਚਾਹੇ ਖਨੌਰੀਆਂ ਤੇ ਲੱਗੇ ਨੇ, ਚਾਹੇ ਮੋਹਾਲੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੋਰਚਾ ਲੱਗਿਆ, ਚਾਹੇ ਇੱਥੇ ਅੰਮ੍ਰਿਤਸਰ ਦੇ ਵਿੱਚ ਡਿਬਰੂਗੜ੍ਹ ਜਿਹੜੇ NSA ਬੰਦ ਨੇ ਨੌਜਵਾਨ, ਉਹਨਾਂ ਨੂੰ ਪੰਜਾਬ ਲਿਆਉਣ ਲਈ ਮੋਰਚਾ ਲੱਗਿਆ। ਪੰਜਾਬ ਦੇ ਲੋਕੋ, ਹੁਣ ਘਰਾਂ ਦੇ ਵਿੱਚੋਂ ਨਿਕਲੋ, ਹੁਣ ਘਰਾਂ 'ਚ ਬੈਠਣ ਦਾ ਵੇਲਾ ਨਹੀਂ ਆ। ਇਹ ਹੁਣ ਸਾਡੇ ਨਾਲ ਬਹੁਤ ਮਾੜੇ ਆਉਣ ਵਾਲੇ ਸਮੇਂ 'ਚ ਹਾਲਾਤ ਬਣਨੇ ਆ, ਜੇ ਅੱਜ ਵੀ ਆਪਾਂ ਐਈਂ ਇੱਕ ਦੂਜੇ ਦੇ ਖਿਲਾਫ ਆਪਾਂ ਮੋਰਚੇ ਖੋਲ੍ਹ ਕੇ ਬੈਠ ਗਏ ਜਾਂ ਆਪਾਂ ਚੁੱਪ ਕਰਕੇ ਬੈਠ ਗਏ, ਤਾਂ ਸਟੇਟ ਦਾ ਜ਼ਬਰ ਵਧਣਾ ਹੈ। ਇਹ ਜ਼ੁਲਮ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਕਿੰਨਾ ਹੋਣਾ। ਇਸ ਕਰਕੇ ਬੇਨਤੀ ਆ ਬਾਈ, ਸਾਰੇ ਇਕੱਠੇ ਹੋ ਕੇ, ਮੈਂ ਸਮੁੱਚੀ ਕੌਮ ਨੂੰ, ਸੰਗਤ ਨੂੰ ਅਪੀਲ ਕਰਦਾ ਵੀ ਜਿੱਥੇ ਜਿੱਥੇ ਮੋਰਚੇ ਲੱਗੇ ਨੇ, ਕਾਫਲਿਆਂ ਦੇ ਰੂਪ 'ਚ ਪਿੰਡਾਂ ਦੇ ਵਿੱਚੋਂ ਤੁਰੋ, ਆਪਣੇ ਸਾਧਨ ਲੈ ਕੇ ਤੁਰੋ, ਬਾਰੀਆਂ ਬੰਨ੍ਹ ਕੇ ਤੁਰੋ। 12,750 ਪਿੰਡ ਹੈ, ਜੇ 10-10 ਰੋਜ਼ ਇੱਕ ਪਿੰਡ ਦੇ ਵਿੱਚੋਂ ਸਿੰਘ ਪਹੁੰਚਦੇ ਆ, ਸੰਗਤ ਪਹੁੰਚਦੀ ਹੈ, ਤਾਂ ਵੀ ਹਜ਼ਾਰਾਂ ਦੀ ਗਿਣਤੀ ਸਾਡੀ ਮੋਰਚਿਆਂ 'ਚ ਬਣਨੀ ਹੈ। ਇੱਕ ਸਵਾਲ ਖੜ੍ਹਾ ਹੁੰਦਾ ਹੈ ਕਿ ਮੋਰਚਿਆਂ ਮੋਰਚਿਆਂ 'ਚ ਹੀ ਫਿਰਦੇ ਰਹਿੰਦੇ ਹੋ, ਸਾਡੇ ਪੱਲੇ ਮੋਰਚਿਆਂ ਤੋਂ ਇਲਾਵਾ ਹੈ ਵੀ ਕੀ ਆ? ਗੁਰੂ ਕੇ ਬਾਗ ਦਾ ਮੋਰਚਾ, ਜੈਤੋ ਦਾ ਮੋਰਚਾ, ਚਾਬੀਆਂ ਦਾ ਮੋਰਚਾ, ਕਿੰਨੇ ਮੋਰਚੇ ਸਾਡੇ, ਤੇ ਮੋਰਚਿਆਂ ਦੇ ਵਿੱਚੋਂ ਸਾਡੀ ਜਿਹੜੀ ਬੰਦ ਖਲਾਸੀ ਹੋਈ ਆ।
ਸੋ ਅੱਜ ਵੀ ਸਾਨੂੰ ਮੋਰਚਿਆਂ ਦੀ ਵੀ ਲੋੜ ਆ, ਪਰ ਹੋਣ ਦੀ ਇਕੱਠੇ ਲੋੜ ਆ। ਮੇਰਾ ਵੀਰ, ਮੈਂ ਬੇਨਤੀ ਆ, ਜਿਹੜੀਆਂ ਧਿਰਾਂ ਵੀ ਇੱਥੇ ਪੰਜਾਬ ਲਈ ਲੜ ਰਹੀਆਂ ਨੇ, ਉਹਨਾਂ ਖਿਲਾਫ ਮੋਰਚਾ ਨਾ ਖੋਲ੍ਹੋ। ਸਾਡੇ ਵਖਰੇਵੇਂ ਹੋਣਗੇ, ਜਿਹੜੀ ਮਰਜ਼ੀ ਧਿਰ ਦੇ ਆਪਾਂ ਹੋਈਏ, ਪਰ ਲੜ ਰਹੇ ਲੋਕਾਂ ਦੇ ਖਿਲਾਫ ਆਪਾਂ ਨਾ ਖੋਲ੍ਹੋ ਮੋਰਚੇ। ਸਾਡਾ ਮੂੰਹ ਦਿੱਲੀ ਵੱਲ ਹੋਣਾ ਚਾਹੀਦਾ, ਆਪਣੇ ਲੋਕਾਂ ਵੱਲ।
ਇੱਕ ਦੋ ਘਟਨਾਵਾਂ ਇਦਾਂ ਦੀਆਂ ਆਈਆਂ ਹੁਣ ਸੋਸ਼ਲ ਮੀਡੀਆ ਤੇ ਚੱਲ ਰਹੀਆਂ ਵੀ ਨੌਜਵਾਨੀ ਖਲਾਅ 'ਚ ਆ, ਹਰ ਕਿਸੇ ਨੂੰ ਸਵਾਲ ਕਰ ਰਹੀ ਹੈ ਰੋਕ ਕੇ, ਤੁਹਾਡੇ ਨਾਲ ਵੀ ਇੱਕ ਦੋ ਗੱਲਾਂ ਇਦਾਂ ਦੀਆਂ ਹੋਈਆਂ।
ਮੈਂ ਨੌਜਵਾਨੀ ਨੂੰ ਲਗਾਤਾਰ ਅਪੀਲ ਕਰ ਰਿਹਾ ਕਿ ਜਾਬਤਾ ਤੇ ਸ਼ਾਂਤੀ ਬੜੀ ਜ਼ਰੂਰੀ ਹੈ। ਜਦੋਂ ਕੋਈ ਵੀ ਸੰਘਰਸ਼ ਲੜਿਆ ਜਾਂਦਾ, ਜਾਬਤੇ ਤੋਂ ਜੇ ਬਾਹਰ ਚਲਿਆ ਜਾਂਦਾ ਸੰਘਰਸ਼, ਉਹ ਸੰਘਰਸ਼ ਹਾਰ ਜਾਂਦਾ। ਫੌਜਾਂ ਲੜਦੀਆਂ ਨੇ ਜਾਬਤੇ 'ਚ ਰਹਿ ਕੇ, ਆਗੂਆਂ ਦੀ, ਕਮਾਂਡਰਾਂ ਦੀਆਂ ਅਗਵਾਈਆਂ 'ਚ ਰਹਿ ਕੇ। ਜਿਹੜੇ ਵੀ ਸਾਡੇ ਆਗੂ ਆ, ਜਿਹੜੇ ਵੀ ਮੋਰਚੇ ਦੇ ਵਿੱਚ ਅੱਗੇ ਲੱਗੇ ਹੋਏ ਆ, ਉਹਨਾਂ ਤੇ ਭਰੋਸਾ ਕਰਕੇ ਚੱਲੋ, ਤਾਂ ਆਪਾਂ ਮੋਰਚੇ ਫਤਿਹ ਕਰ ਸਕਦੇ ਹਾਂ। ਜੇ ਆਪਾਂ ਆਪ ਮੁਹਾਰੇ ਹੋ ਗਏ, ਨੌਜਵਾਨੀ ਦਾ ਮੈਂ ਦਰਦ ਸਮਝਦਾ, ਦਿਲਾਂ ਦੇ ਅੰਦਰ ਰੋਹ ਆ, ਗੁੱਸਾ ਹੈ, ਦਰਦ ਹੈ, ਪਰ ਮੈਂ ਇਹ ਬੇਨਤੀ ਕਰਦਾ ਵੀ ਜੇ ਤੁਸੀਂ ਐਸ ਲੋਟ ਚੱਲ ਪਏ ਨਾ ਆਪ ਮੁਹਾਰੇ ਹੋ ਕੇ, ਅਸੀਂ ਨੁਕਸਾਨ ਹੋਰ ਵੀ ਕਰਾ ਲਾਂਗੇ। ਕਿਸੇ ਵੀ ਸੰਘਰਸ਼ ਨੂੰ ਜਿੱਤਣ ਲਈ, ਜੰਗ ਨੂੰ ਜਿੱਤਣ ਲਈ ਇੱਕ ਵਿਉਂਤਬੰਦੀ ਦੀ, ਇੱਕ ਯੋਜਨਾ ਦੀ ਲੋੜ ਹੁੰਦੀ ਹੈ। ਉਹ ਯੋਜਨਾ, ਉਹ ਵਿਉਂਤ ਬਣਾ ਕੇ ਆਪਾਂ ਜੇ ਚੱਲਾਂਗੇ ਤਾਂ ਸਾਡੇ ਮੋਰਚੇ ਸਫਲ ਹੋਣਗੇ, ਸਾਡੇ ਮੋਰਚੇ ਫਤਿਹ।
ਹੁਣ ਤੁਸੀਂ ਇੱਥੇ ਆਏ ਹੋ, ਲਗਾਤਾਰ ਇੱਥੇ ਬਣੇ ਰਹੋਗੇ, ਸਮਰਥਨ ਰਹੂਗਾ?
ਬਿਲਕੁਲ ਵੀਰੇ, ਮੈਂ ਤਾਂ ਦੇਖੋ ਲਗਾਤਾਰ ਮੈਂ ਲੋਕਾਂ ਨੂੰ ਅਪੀਲ, ਮੈਂ ਕੱਲ੍ਹ ਵੀ ਪਿੰਡਾਂ 'ਚ ਜਾ ਕੇ ਆਇਆ, ਇਹੀ ਅਪੀਲ ਕਰਨ ਗਿਆ ਸੀ ਵੀ ਬਾਈ ਘਰਾਂ 'ਚ ਨਾ ਬੈਠੋ, ਜਿੱਥੇ ਵੀ ਮੋਰਚਾ ਲੱਗਿਆ ਉੱਥੇ ਜਾਓ। ਤੇ ਇਹਨੂੰ ਹੁਣ ਪੰਜਾਬ ਦੇ ਵਿੱਚ ਇਹ ਖੇਡਾਂ ਖੇਡਣੀਆਂ ਬੰਦ ਕਰ ਦਿਓ। ਇਹ ਪੰਥਕ ਮੋਰਚਾ ਹੈ, ਇਹ ਕਾਮਰੇਡਾਂ ਦਾ ਮੋਰਚਾ ਹੈ, ਇਹ ਫਲਾਨੀ ਧਿਰ ਦਾ ਮੋਰਚਾ ਹੈ, ਫਲਾਨੀ ਧਿਰ ਦਾ ਮੋਰਚਾ ਹੈ। ਮੇਰਾ ਵੀਰ, ਇਹ ਮਾਹੌਲ ਨਾ ਸਿਰਜੋ। ਇਹ ਮਾਹੌਲ ਸਿਰਜਣ ਲਈ ਤਾਂ ਇਹ ਨੈਰੇਟਿਵ ਜਿਹੜਾ ਘੜਨ ਦੀ ਤਾਂ ਸਰਕਾਰ ਹੀ ਬਹੁਤ ਜ਼ੋਰ ਲਾ ਰਹੀ ਹੈ ਆਪਣੇ IT cell ਰਾਹੀਂ, ਆਪਣੇ ਬੰਦਿਆਂ ਰਾਹੀਂ, ਵੀ ਇਹਨਾਂ ਨੂੰ ਪਾੜਨਾ ਕਿਵੇਂ ਆ, ਦਫਾੜ ਕਿਵੇਂ ਕਰਨਾ। ਮੈਂ ਬੇਨਤੀ ਕਰਦਾ ਵੀ ਜੇ ਸਾਨੂੰ ਕਿਸੇ ਦੇ ਅਸੀਂ ਹੱਕ 'ਚ ਵੀ ਨਹੀਂ ਬੋਲਣਾ, ਉਹਦੇ ਵਿਰੋਧ 'ਚ ਵੀ ਨਾ ਬੋਲੋ, ਉਹਦੀ ਮੁਖਾਲਫਤ ਵੀ ਨਾ ਕਰੋ, ਚੁੱਪ ਹੋ ਜਾਓ। ਤੇ ਜਿੰਨਾ ਚਿਰ ਪੰਜਾਬ ਇਕੱਠਾ ਹੋ ਕੇ ਨਹੀਂ ਲੜਦਾ, ਤੁਸੀਂ ਯਾਦ ਰੱਖਿਓ, ਕੱਲੇ ਕੱਲੇ ਨੂੰ ਕੱਢ ਕੇ ਤੁਹਾਨੂੰ ਕੁੱਟਣਗੇ ਵੀ, ਮਾਰਨਗੇ ਵੀ, ਜੇਲ੍ਹਾਂ 'ਚ ਵੀ ਬੰਦ ਕਰਨਗੇ। ਛੱਡ ਦਿਓ ਯਾਰ ਛੋਟੀਆਂ ਛੋਟੀਆਂ ਗੱਲਾਂ, ਸਾਡੇ ਕਿੱਡੇ ਕੁ ਵਖਰੇਵੇਂ ਨੇ ਜਿਹੜੇ ਅਸੀਂ ਇਕੱਠੇ ਨਹੀਂ ਹੋ ਸਕਦੇ। ਪਰ ਬਿਨਾਂ ਗੱਲ ਤੋਂ ਅਸੀਂ ਹਰ ਗੱਲ ਦੇ ਵਿੱਚ ਟੰਗ ਫਸਾ ਲੈਂਦੇ ਹਾਂ, ਹਰ ਗੱਲ ਦੇ ਵਿੱਚ ਅਸੀਂ ਕਹਿੰਦੇ ਹਾਂ ਆਹ ਮਾੜਾ, ਆਹ ਚੰਗਾ। ਇੱਕ ਮਿੰਟ ਲਾਉਂਦੇ ਆ ਅਸੀਂ ਕਿਸੇ ਬੰਦੇ ਨੂੰ ਅਸਮਾਨ ਤੇ ਚਾੜ੍ਹਨ ਲਈ, ਇੱਕ ਮਿੰਟ ਲਾਉਂਦੇ ਹਾਂ ਜ਼ਮੀਨ ਤੇ ਲਿਆਉਣ ਲਈ। ਮਿੰਟ 'ਚ ਉਹਦੇ ਗਲ 'ਚ ਸਰਟੀਫਿਕੇਟ ਪਾ ਦਿੰਦੇ ਆ, ਇਹ ਗਦਾਰ ਹੈ, ਇਹ ਵਿਕ ਗਿਆ, ਇਹ ਝੁਕ ਗਿਆ। ਨਹੀਂ ਯਾਰ, ਇਹ ਗੱਲਾਂ ਨਾ ਕਰੋ, ਛੱਡ ਦਿਓ। ਇਹ ਤਾਂ ਵੈਸੇ ਹੀ ਸਰਕਾਰ ਹੀ ਬਹੁਤ ਕੰਮ ਕਰੀ ਜਾਂਦੀ ਹੈ। ਆਓ ਮੇਰਾ ਵੀਰ, ਇੱਥੇ ਹੁਣ ਜਿਹੜੇ ਸਾਡੇ ਨੌਜਵਾਨ ਇੱਥੇ ਬੈਠੇ ਆ ਡਿਬਰੂਗੜ੍ਹ, ਜਾਂ ਸਾਡੇ ਬੰਦੀ ਸਿੰਘ 40-40 ਸਾਲ ਤੋਂ ਜੇਲ੍ਹਾਂ 'ਚ ਬੰਦ ਨੇ, ਉਹਦੇ ਲਈ ਵੀ ਅਸੀਂ ਵੱਧ ਤੋਂ ਵੱਧ ਇਕੱਠੇ ਹੋ ਕੇ ਕਾਫਲੇ ਦੇ ਰੂਪ 'ਚ ਚੱਲੀਏ। ਤੇ ਜਿਹੜੀ ਸਾਡੀ ਲੜਾਈ ਦਿੱਲੀ ਦੇ ਖਿਲਾਫ ਅਸੀਂ ਖਨੌਰੀ ਸ਼ੰਭੂ ਬੈਠੇ ਹਾਂ, ਉੱਥੇ ਵੀ ਆਪਾਂ ਵੱਧ ਤੋਂ ਵੱਧ ਪਹੁੰਚੀਏ।
ਇੱਥੇ ਤੁਸੀਂ ਕਹਿੰਦੇ ਵੀ ਸਰਕਾਰ ਜਿਹੜੀ ਹੈਗੀ ਆ।